ਤੁਸੀਂ ਤੁਸੀਂ ਹੁਣ ਮੇਰੇ ਆਫਿਸ ਦੇ ਵਿੱਚ ਆਏ ਹੋ, ਤੁਸੀਂ ਥੱਲੇ ਜੇਈ ਸਾਹਿਬ ਨਾਲ ਕੀ ਗੱਲ ਕੀਤੀ ਹੈ, ਨਾਟ ਸ਼ੋਰ।
Gagan Bhati, advocate, spokesperson, District Congress Committee Amritsar. ਦੇਖੋ, ਅੱਜ ਅਸੀਂ ਅ, ਇੱਕ ਡੈਪੂਟੇਸ਼ਨ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਔਰ ਅਸੀਂ ਮੰਗ ਕੀਤੀ ਹੈ ਵੀ ਸ਼ਹਿਰ 'ਚ ਜਿਹੜੇ ਪੋਲੀਥੀਨਸ ਬੈਗਸ ਧੜੱਲੇ ਦੇ ਨਾਲ ਵਿਕ ਰਹੇ ਨੇ, ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ, ਉਸ ਨੂੰ ਫੌਰੀ ਤੌਰ ਤੇ ਬੈਨ ਲਗਾਇਆ ਜਾਵੇ, ਕਿਉਂਕਿ ਸਾਡਾ ਦੋ ਹਜ਼ਾਰ ਗਿਆਰਾਂ 'ਚ ਇੱਕ ਐਕਟ ਬਣਿਆ ਸੀ, ਪੰਜਾਬ ਪੋਲੀਥੀਨ ਕੰਟਰੋਲ ਐਕਟ। ਉਹਦੇ ਵਿੱਚ ਕਲੀਅਰ ਕੱਟ ਲਿਖਿਆ ਸੀ ਵੀ ਜਿਹੜੇ ਪੋਲੀਥੀਨ ਬੈਗਸ ਉਹਦੇ ਨਾਲ ਕਾਫੀ ਸਮੱਸਿਆਵਾਂ ਹੁੰਦੀਆਂ ਨੇ ਔਰ ਪੋਲਿਊਸ਼ਨ ਫੈਲਦਾ ਹੈ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਜਾਂ ਜਿਹੜੇ ਪਸ਼ੂ ਪ- ਪਸ਼ੂ ਨੇ, ਜਿਹੜੇ ਆਵਾਰਾ ਜਿਹੜੇ ਪਸ਼ੂ ਨੇ, ਉਹ ਜੇ ਖਾ ਲੈਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਫਰਟਾਈਲ ਲੈਂਡ 'ਤੇ ਵੀ ਬੜਾ ਫਰਕ ਪੈਂਦਾ। ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪੋਲੀਥੀਨ ਵਗੈਰਾ ਬੰਦ ਨੇ। ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ, ਪਹਿਲਾਂ ਵੀ ਕਾਫੀ ਐਨ ਜੀ ਓਜ਼ ਵਗੈਰਾ ਮਿਲੇ। ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪੋਲੀਥੀਨ ਬੈਗਸ ਹੈ, ਹਾਈ ਕੋਰਟ ਵੱਲੋਂ ਹਦਾਇਤਾਂ ਨੇ, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ। ਇੱਕ ਦਾ ਇੱਕ ਮਿਆਰ ਹੈ, ਇੱਕ ਕੁਆਲਿਟੀ ਹੈ ਵੀ ਜਿਹੜੇ ਤੀਹ ਮਾਈਕਰੋਨ ਤੋਂ ਘੱਟ ਬੈਗਸ ਨੇ ਜਾਂ ਅੱਠ ਇੰਟੂ ਬਾਰਾਂ ਇੰਚਿਸ ਤੋਂ ਘੱਟ ਬੈਗਸ ਨੇ, ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ, ਉਹ ਬਿਲਕੁਲ ਫੌਰੀ ਤੌਰ ਤੇ ਬੰਦ ਹੋਣੇ ਚਾਹੀਦੇ। ਔਰ ਅੱਜ ਬੜੀ ਹੀ ਹੈਰਾਨੀ ਦੀ ਗੱਲ ਹੈ ਵੀ ਸਾਰੇ ਫ- ਦੁਕਾਨਦਾਰ, ਸਾਰੇ ਸਬਜ਼ੀ ਵਾਲੇ, ਸਾਰੇ ਫਰੂਟ ਵਾਲੇ, ਈਵਨ ਦੁਕਾਨਦਾਰ, ਉਹ ਸਾਰੇ ਉਹ ਯੂਜ਼ ਕਰ ਰਹੇ ਨੇ ਔਰ ਅ, ਜਿਹੜੇ ਮੈਨੂਫੈਕਚਰਰ ਉਹ ਮੈਨੂਫੈਕਚਰਿੰਗ ਕਰ ਰਹੇ ਨੇ, ਉਹ ਧੜੱਲੇ ਧੜੱਲੇ ਦੇ ਨਾਲ ਵਿਕ ਰਹੇ ਨੇ। ਕਾਰਪੋਰੇਸ਼ਨ ਜੇ ਐਕਸ਼ਨ ਲੈਂਦੀ ਹੈ ਤੇ ਥੋੜ੍ਹੇ ਦਿਨਾਂ ਵਾਸਤੇ ਐਕਸ਼ਨ ਲੈਂਦੀ ਹੈ ਔਰ ਫਿਰ ਬਾਅਦ ਦੇ ਵਿੱਚ ਉਹ ਐਕਸ਼ਨ ਲੈਣਾ ਬੰਦ ਕਰ ਦਿੰਦੀ ਹੈ, ਜਦ ਕਿ ਹਾਈ ਇੱਕ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਿਆ ਸੀ, ਉਹ ਉਹਦੇ 'ਚ ਜਿਹੜੇ ਜਸਟਿਸ ਸੁਤੰਤਰ ਕੁਮਾਰ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਪੋਲੀਥੀਨ ਬੈਗਸ ਨੇ ਉਹ ਬੜੀ ਵੱਡੀ ਸਮੱਸਿਆ ਨੇ, ਉਹ ਜਿਹਦੇ ਨਾਲ ਡਰੇਨੇਜ ਬੰਦ ਹੋ ਜਾਂਦਾ, ਸੀਵਰੇਜ ਸਿਸਟਮ ਇਫੈਕਟ ਕਰਦਾ, ਈਵਨ ਐਨਵਾਇਰਮੈਂਟ 'ਤੇ ਬੜਾ ਅਸਰ ਪੈਂਦਾ ਔਰ ਅ, ਜਿਹੜੇ ਗ੍ਰੀਨਰੀ ਆ ਉਹਨਾਂ 'ਤੇ ਬੜਾ ਅਸਰ ਪੈਂਦਾ। ਔਰ ਉਹਨਾਂ ਨੇ ਡਿਪਟੀ ਕਮਿਸ਼ਨਰਸ ਔਰ ਜਿੰਨੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ, ਉਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਨੂੰ ਫੌਰੀ ਤੌਰ 'ਤੇ ਬੰਦ ਕੀਤਾ ਜਾਵੇ। ਉਹ ਜਿਹੜਾ ਐਕਟ ਬਣਿਆ, ਉਹਦੇ 'ਚ ਇਹ ਵੀ ਪ੍ਰੋਵੀਜ਼ਨ ਸੀ ਵੀ ਜੇ ਕੋਈ ਬੰਦ ਕਰਦਾ ਜਾਂ ਜੇ ਕੋਈ ਯੂਜ਼ ਕਰਦਾ ਜਾਂ ਜੇ ਕੋਈ ਵੇਚਦਾ ਜਾਂ ਜੇ ਕੋਈ ਬਣਾਉਂਦਾ, ਉਹਨੂੰ ਤਿੰਨ ਮਹੀਨੇ ਦੀ ਸਜ਼ਾ ਦਿੱਤੀ ਗਈ ਹੈ। ਔਰ ਅਸੀਂ ਸਰਕਾਰ ਕੋਲੋਂ ਇਹ ਮੰਗ ਕੀਤੀ ਹੈ ਅ, ਕਮਿਸ਼ਨਰ ਸਾਹਿਬ ਦੇ ਥਰੂ ਵੀ ਪੰਜਾਬ ਦੇ ਵਿੱਚ ਫੌਰੀ ਤੌਰ ਤੇ ਪ- ਅ, ਜਿਹੜਾ ਪੋਲੀਥੀਨ ਬੈਗਸ ਜਿਹੜੇ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ। ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਵੀ ਅ, ਅ, ਸਰਕਾਰ ਲੋਕਾਂ ਨੂੰ ਅਵੇਅਰ ਕਰੇ ਵੀ ਪੋਲੀਥੀਨ ਬੈਗਸ ਦੇ ਕੀ ਕੀ ਨੁਕਸਾਨ ਨੇ। ਪੋਲੀਥੀਨ ਬੈਗਸ ਨਾਲ ਹੁਣ ਬਰਸਾਤੀ ਦਿਨ ਨੇ, ਬਰਸਾਤੀ ਦਿਨਾਂ ਦੇ ਵਿੱਚ ਪੋਲੀਥੀਨ ਬੈਗਸ ਕਿਉਂਕਿ ਰੀਸਾਈਕਲ ਨਹੀਂ ਹੋ ਸਕਦੇ, ਰੀਸਾਈਕਲ ਨਾ ਹੋਣ ਕਰਕੇ ਪੋਲੀਥੀਨ ਬੈਗਸ ਜਿਹੜੇ ਨੇ ਉਹ ਸੀਵਰੇਜ ਸਿਸਟਮ 'ਚ ਜਾਂਦੇ, ਸੀਵਰੇਜ ਸਿਸਟਮ ਬੰਦ ਹੋ ਜਾਂਦਾ, ਡਰੇਨੇਜ ਰੁਕ ਜਾਂਦੀਆਂ ਨੇ ਔਰ ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਉਹ ਬਿਮਾਰੀਆਂ ਲੱਗ ਜਾਂਦੀਆਂ ਇਹਦੇ ਨਾਲ।
ਪਰ ਸਰ, ਬਾਇਓ
ਇਹ ਸਰਕਾਰ ਕੋਲ ਮੰਗ ਕੀਤੀ ਵੀ ਜਿਹੜੇ ਬਣਾ ਰਹੇ ਨੇ, ਜਿਹੜੇ ਉਹ ਜੇ ਉਹ ਬਣਾਉਂਦੇ ਨੇ ਤੇ ਉਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਅਸੀਂ ਪੰਦਰਾਂ ਦਿਨ ਦਾ ਟਾਈਮ ਦਿੱਤਾ ਕਮਿਸ਼ਨਰ ਸਾਹਿਬ ਨੂੰ ਵੀ ਪੰਦਰਾਂ ਦਿਨਾਂ ਦੇ ਵਿੱਚ ਕਾਰਪੋਰੇਸ਼ਨ ਜਿਹੜੇ ਕਾਰਪੋਰੇਸ਼ਨ ਕਾਰਵਾਈ ਕਰੇ ਔਰ ਜਿਹੜੇ ਬੈਗ ਬਣਾਉਂਦੇ ਨੇ, ਜਿਹੜੇ ਬੈਗ ਹੋਲਸੇਲਰ ਨੇ ਸੇਲ ਕਰਦੇ ਨੇ ਜਾਂ ਜਿਹੜੇ ਰਿਟੇਲਰਸ ਨੇ, ਈਵਨ ਜਿਹੜੇ ਯੂਜ਼ ਕਰਦੇ, ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਹਾਂ ਵੀ ਜਿਹੜੇ ਪੋਲੀਥੀਨ ਬੈਗਸ ਜਿਹੜੇ ਅ, ਘੱਟ ਕੁਆਲਿਟੀ ਦੇ ਨੇ, ਉਹਨਾਂ ਨੂੰ ਯੂਜ਼ ਨਾ ਕੀਤਾ ਜਾਵੇ। ਈਵਨ ਸਾਡੇ ਰਿਲੀਜੀਅਸ ਜਿਹੜੇ ਆਪਣਾ ਗੁਰੂਜ਼ ਸੀ, ਉਹ ਜਿਹੜੇ ਸਾਡੇ ਧਾ- ਧਾਰਮਿਕ ਜਿਹੜੇ ਲੀਡਰ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜਾ ਪੋਲੀਥੀਨ ਫ੍ਰੀ ਜਿਹੜੀ ਹੈ ਉਹ ਸਟੇਟ ਹੋਣੀ ਚਾਹੀਦੀ ਹੈ। ਈਵਨ ਐਸਜੀਪੀਸੀ ਨੇ ਆਪਣੇ ਗੁਰਦੁਆਰਿਆਂ 'ਚ, ਜਿੰਨੇ ਗੁਰਦੁਆਰੇ ਨੇ, ਉਹਨਾਂ ਨੂੰ ਵਧੀਆ ਕੁਆਲਿਟੀ ਦੇ ਜਿਹੜੇ ਲਿਫਾਫੇ ਨੇ ਉਹ ਯੂਜ਼ ਕਰਨਾ ਸ਼ੁਰੂ ਕਰ ਦਿੱਤੇ ਨੇ ਔਰ ਕਈ ਮੋਲ ਜਿਹੜੇ ਵੱਡੇ ਮੋਲ ਸੀ, ਉਹਨਾਂ ਨੇ ਜਿਹੜੇ ਜੂਟ ਦੇ ਬੈਗ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਔਰ ਹੱਲੇ ਅਵੇਅਰਨੈਸ ਨਹੀਂ ਲੋਕਾਂ 'ਚ, ਕਾਰਪੋਰੇਸ਼ਨ ਵੱਲੋਂ ਕੋਈ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਹੋ ਰਹੀ, ਜਿਹਦੇ ਨਾਲ ਪੋਲੀਥੀਨ ਬੈਗ ਜਿਹੜੇ ਜ਼ਿਆਦਾਤਰ ਜਿਹੜੇ ਆਪਣਾ ਪੰਜਾਬ ਦੇ ਵਿੱਚ ਉਹ ਵਿਕ ਰਹੇ ਨੇ, ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ। ਅੱਗੋਂ ਬਰਸਾਤਾਂ ਆ ਰਹੀਆਂ, ਬਰਸਾਤਾਂ ਕਰਕੇ ਹੋਰ ਜਿਹੜਾ ਉਹ ਬੁਰਾ ਹਾਲ ਹੋ ਜਾਂਦਾ। ਪੰਦਰਾਂ ਦਿਨਾਂ ਦੇ ਵਿੱਚ ਜੇ ਕਾਰਪੋਰੇਸ਼ਨ ਨੇ ਬੰਦ ਨਾ ਕੀਤੇ ਜਾਂ ਜੋ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਇਹਨਾਂ ਦੇ ਖਿਲਾਫ ਹਾਈ ਕੋਰਟ 'ਚ ਕੰਟੈਂਪਟ ਵੀ ਕਰਾਂਗੇ ਔਰ ਧਰਨੇ ਵੀ ਦੇਵਾਂਗੇ।
ਬਿਲਕੁਲ ਜੀ, ਜਿਹੜਾ ਤੁਹਾਡਾ ਕੰਸਰਨ ਹੈ ਬਿਲਕੁਲ ਠੀਕ ਹੈ ਤੇ ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲਸ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ। I will have a meeting with my M O H, ਦੋਨੋਂ ਸਾਡੇ- ਸਾਡੇ ਜਿਹੜੇ ਹੈਲਥ ਦੇ ਡਾਕਟਰਸ ਨੇ ਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸਿਮਮ ਅਸੀਂ ਕਰ ਸਕਦੇ, ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਹੋਰ ਵਧਾਵਾਂਗੇ। ਇਸ ਦੇ ਨਾਲ ਮੈਂ ਟ੍ਰੈਫਿਕ ਪੁਲਿਸ ਦੇ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵੱਧ ਤੋਂ ਵੱਧ ਵਿਜਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ, ਮੋਸਟਲੀ ਗੁਜਰਾਤ ਵਾਲੀ ਸ- ਅ, ਉੱਥੋਂ ਬਣ ਕੇ ਆਉਂਦੇ ਨੇ, ਤਾਂ ਉਹਨਾਂ ਉੱਤੇ ਵੀ ਥੋੜ੍ਹਾ ਜਿਹਾ ਚੈੱਕ ਰੱਖਿਆ ਜਾ ਸਕੇ।
ਇਹ ਪ੍ਰੋਡਕਸ਼ਨ ਸਰ ਬੰਦ ਹੋਣੀ ਚਾਹੀਦੀ ਜਿਹੜੀ ਚੀਜ਼
ਪ੍ਰੋਡਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ। Punjab is one of the only state ਜਿੱਥੇ ਪਲਾਸਟਿਕ ਵੇਸਟ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀਗੇ ਤੇ ਇੱਥੇ ਜਿਹੜਾ ਪਾਰਟਿਕੂਲਰ ਪੀਪੀਐਮ ਦਾ ਜਿਹੜਾ ਪਲਾਸਟਿਕ ਹੈ ਉਹ ਬੰਦ ਵੀ ਕੀਤਾ ਗਿਆ ਸੀ ਉਸ ਤੋਂ ਬਾਅਦ, ਸਿੰਗਲ ਯੂਜ਼ ਪਲਾਸਟਿਕ। ਤੇ ਕਾਫੀ ਜਿਹੜੇ ਪਲਾਸਟਿਕਸ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ, I will not deny it, but ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ, ਇਹ ਬਾਹਰਲੀਆਂ ਸਟੇਟਾਂ ਤੋਂ, ਜਿੱਥੇ ਕੋਈ ਰੂਲਸ ਇਦਾਂ ਦੇ ਨਹੀਂ ਐਗਜ਼ਿਸਟ ਕਰਦੇ, ਉੱਥੋਂ ਬਣ ਕੇ ਟਰਾਂਸਪੋਰਟ ਹੁੰਦੇ ਨੇ। ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਸ- ਅਸੀਂ ਜਿਹੜੇ ਯੂਜ਼ ਦੀ ਚਲਾਨ ਕਰਾਂਗੇ, ਕਿਤੇ ਨਾ ਕਿਤੇ ਮੈਂ ਹੁਣ ਸੀਪੀ ਸਾਹਿਬ ਦੇ ਨਾਲ ਵੀ ਅ, ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ, ਉਹਦੇ ਉੱਤੇ ਵੀ ਅਸੀਂ ਨਕੇਲ ਪਾਈਏ।
ਪਰ ਬੜੇ ਧੜੱਲੇ ਦੇ ਨਾਲ ਜਿਹੜੇ ਮਾਰਕੀਟ ਦੇ ਵਿੱਚ ਵਿਕਦੇ
ਇੱਕੋ ਨੁਕਸਾਨ ਇਹ ਹੋਇਆ, ਪਲਾਸਟਿਕ ਜਿਹੜਾ ਸੱਤਰ ਰੁਪਏ ਕਿਲੋ ਵਿਕਦਾ ਸੀ, ਡੇਢ ਸੌ ਰੁਪਏ ਕਿਲੋ ਵਿਕਣ ਲੱਗ ਪਿਆ, ਪਰ ਪਲਾਸਟਿਕ ਜਿਹੜਾ ਕਿ ਜਿਹੜਾ ਬਹੁਤ ਜ਼ਿਆਦਾ
ਉਹ ਇਕਨੋਮੀ ਹੈ ਜੀ, ਉਹ ਜਿੱਥੇ ਅ, ਪੰਜਾਬ ਦੇ ਵਿੱਚ ਜੇ ਰੂਲਸ ਬਣੇ ਨੇ ਤਾਂ ਜੇ ਹੁਣ ਪਲਾਸਟਿਕ ਦੀ ਓਪਨ ਪ੍ਰੋਡਕਸ਼ਨ ਘਟੀ ਹੈ, ਸਪਲਾਈ ਡਿਮਾਂਡ ਦੇ ਹਿਸਾਬ ਨਾਲ ਉਹ ਰੇਟ ਤਾਂ ਜਿਹੜਾ ਹੈਗਾ ਨੈਚੁਰਲੀ ਵਧੇਗਾ, ਬਟ ਕਿਤੇ ਨਾ ਕਿਤੇ ਪਲਾਸਟਿਕ ਦਾ ਯੂਜ਼ ਘੱਟ ਹੋਇਆ ਵੀ ਹੈ। ਲੋਕੀ ਅ, ਦਿਨ ਬ ਦਿਨ ਸੁਚੇਤ ਵੀ ਹੋ ਰਹੇ ਨੇ। ਬਹੁਤ ਸਾਰੇ ਲੋਕ, ਮੈਂ ਅੱਜ ਵੀ ਦੇਖਦਾ ਕਿ ਲੋਕੀ ਆਪਣੇ ਘਰੋਂ ਥੈਲਾ ਲੈ ਕੇ ਨਹੀਂ ਜਾਂਦੇ ਨੇ ਸਬਜ਼ੀ ਵਗੈਰਾ ਖਰੀਦਣ ਤੇ ਥੈਲਾ ਥੈਲੇ ਦੇ ਵਿੱਚ ਸਬਜ਼ੀ ਪਾ ਕੇ ਲੈ ਕੇ ਆਉਂਦੇ ਨੇ। ਈਵਨ ਹੁਣ ਪਲਾਸਟਿਕਸ ਬਹੁਤ ਸਾਰੇ ਮੌਲਾਂ ਦੇ ਵਿੱਚ ਵੀ ਤੁਹਾਨੂੰ ਪਲਾਸਟਿਕ ਦੇ ਲਿਫਾਫੇ ਮਿਲ ਨਹੀਂ ਮਿਲਦੇ, ਬਟ ਕਿਤੇ ਨਾ ਕਿਤੇ ਜਿਹੜਾ ਯੂਜ਼ ਹੈ ਉਹ ਅੱਜ ਦੀ ਡੇਟ ਦੇ ਵਿੱਚ ਹੈ ਉਹ ਘਟ ਰਿਹਾ ਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਥੋੜ੍ਹੀ ਸਖਤੀ ਦੇ ਨਾਲ
ਸਰ, ਸਖਤੀ ਪਿੱਛੇ ਬਹੁਤ ਜ਼ਿਆਦਾ ਕੀਤੀ ਗਈ ਸੀ ਉਦੋਂ, ਬਹੁਤ ਜ਼ਿਆਦਾ ਅ, ਪ- ਅ, ਜੁਰਮਾਨੇ ਵੀ ਕੀਤੇ ਗਏ ਸੀ, ਉਹ ਪਲਾਸਟਿਕ ਜ਼ਬਤ ਵੀ ਬੜਾ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਫਿਰ ਠੰਡੇ ਪੱਤੇ ਵਿੱਚ
ਨਹੀਂ, I am not aware of it ਜੀ। ਮੈਂ ਇੱਕ ਵਾਰੀ ਮੇਰੇ ਧਿਆਨ ਦੇ ਵਿੱਚ ਇਹ ਵਫਦ ਲੈ ਕੇ ਆਏ ਤੇ ਇਹਦੇ ਉੱਤੇ ਮੈਂ ਜ਼ਰੂਰ ਜਿਹੜੀ ਐਕਸ਼ਨ ਲਵਾਂਗਾ।
Thank you, thank you.